ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਯਾਰ ਹੁਣੇ ਹੁਣੇ ਇੱਕ ਫੇਸਬੁੱਕ ਦੇਖ ਰਹੇ ਸੀ ਹਨਾ, ਤੇ ਉਹਦੇ ਵਿੱਚ ਪੋਸਟ ਪਾਈ ਦੇਖੀ ਕਿ ਪਿੰਡ ਉਮਰੀਆਣਾ ਹਨਾ, ਉੱਥੇ ਟੂਰਨਾਮੈਂਟ ਹੋਇਆ। ਸਵੇਰੇ ਸਾਢੇ ਕੁ ਦਸ ਵਜੇ ਦੇ ਕਰੀਬ ਕਹਿੰਦੇ ਵੀ ਟੂਰਨਾਮੈਂਟ ਸਟਾਰਟ ਹੋਇਆ ਤੇ ਛੇ ਵਜੇ ਨੂੰ ਟੂਰਨਾਮੈਂਟ ਹੋ ਗਿਆ। ਸਾਰੇ ਟੂਰਨਾਮੈਂਟ ਕਰਾਉਣ ਵਾਲੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਬਈ, ਜਿਨ੍ਹਾਂ ਨੇ ਇੰਨੇ ਸੋਹਣੇ ਅਨੁਸ਼ਾਸਨ ਨਾਲ ਉੱਥੇ ਟੂਰਨਾਮੈਂਟ ਕਰਵਾਇਆ ਹਨਾ, ਸਹੀ ਟਾਈਮ ਤੇ ਟੂਰਨਾਮੈਂਟ ਹੋਇਆ। ਤੇ ਪੋਸਟ ਪਾਈ ਹੋਈ ਸੀ ਕਿਸੇ kabaddi ਵਾਈਫਾਈ ਵਾਲੇ ਨੇ ਹਨਾ, ਅੰਮ੍ਰਿਤਾ ਕੋਈ ਸ਼ਾਇਦ ਪੇਜ ਚਲਾਉਂਦਾ ਤੇ ਟੀਮਾਂ ਵੀ ਬਣਾਉਂਦਾ ਹਨਾ, ਤੇ Kabaddi Player ਤਾਂ ਸ਼ਾਇਦ ਹੈ ਨੀ ਗਾ ਉਹ ਮੈਨੂੰ ਤਾਂ ਲੱਗਦਾ, ਤੇ ਕੋਈ ਪੇਜ ਪੂਜ ਚੱਲਦਾ ਉਹਦਾ ਤੇ ਟੀਮਾਂ ਬਣਾਉਂਦਾ। ਉਹਨੇ ਲਿਖ ਕੇ ਪਾਈ ਹੋਈ ਯਾਰ ਇੱਕ ਗੱਲ ਹਨਾ, ਉਹਨੇ ਕਿਹੜਾ ਝੂਠ ਪਾਈ ਹੋਊ। ਵੈਸੇ ਮੈਂ ਤਾਂ ਉੱਥੇ ਹੈ ਮੈਂ ਤਾਂ ਉੱਥੇ ਹੈ ਨਹੀਂ ਤੀ। ਪੱਚੀ ਟੂਰਨਾਮੈਂਟਾਂ ਨੇ ਉਸ ਟੂਰਨਾਮੈਂਟ ਦੀ ਕਮੈਂਟਰੀ ਕੀਤੀ, ਪੱਚੀ ਕਮੈਂਟੇਟਰਾਂ ਨੇ, ਪੱਚੀ ਕਮੈਂਟਰਾਂ ਨੇ ਉਸ ਟੂਰਨਾਮੈਂਟ ਦੀ ਕਮੈਂਟਰੀ ਕੀਤੀ ਅੱਜ। ਹੁਣ ਮੈਨੂੰ ਇਹ ਨਹੀਂ ਪਤਾ ਵੀ ਅੱਜ ਕੀਤੀ ਹੈ ਜਾਂ ਦੋ ਦਿਨ ਬੋਲੇ ਨੇ ਜਾਂ ਤਿੰਨ ਦਿਨ ਬੋਲੇ ਨੇ ਹਨਾ। ਤੇ ਪੱਚੀ ਜਣਿਆਂ ਦੇ ਨਾਂ ਪਾਏ ਹੋਏ ਉਹਨਾਂ ਨੇ ਵੀ ਪੱਚੀ ਜਣਿਆਂ ਨੇ ਬਹੁਤ ਸੋਹਣੇ ਬੋਲ ਬੋਲੇ। ਹੋ ਸਕਦਾ ਉੱਥੇ ਉਹਨਾਂ ਦੀ ਯਾਰੀ ਦੋਸਤੀ ਹੋਵੇ, ਮਾਣ ਸਨਮਾਨ ਹੋਵੇ, ਉਸ ਤਰੀਕੇ ਨਾਲ ਆ ਗਏ ਹੋਣ। ਪਰ ਕਿਤੇ ਨਾ ਕਿਤੇ ਅੱਜ ਕੱਲ੍ਹ ਬੇਨਤੀਆਂ ਹੋ ਰਹੀਆਂ ਨੇ kabaddi ਪ੍ਰਤੀ ਕਿ ਸੀਮਤ ਟੀਮਾਂ ਐਂਟਰ ਕਰੋ ਹਨਾ, ਪਲੇਅਰ ਮੂੰਹ ਮੰਗਵੇਂ ਪੈਸੇ ਨਾ ਮੰਗਣ, ਤੇ kabaddi ਦਾ ਬਜਟ ਹੈ ਜਿਹੜਾ ਬਹੁਤ ਓਵਰ ਹੋ ਜਾਂਦਾ ਤੇ ਪਿੰਡ ਲਈ ਟੂਰਨਾਮੈਂਟ ਕਰਾਉਣਾ ਬਹੁਤ ਔਖਾ ਹੋ ਜਾਂਦਾ। ਪਰ ਯਾਰ ਜੇ ਪੱਚੀ ਪੱਚੀ ਕਮੈਂਟੇਟਰ ਟੂਰਨਾਮੈਂਟ ਤੇ ਆਉਣਗੇ ਫਿਰ ਟੂਰਨਾਮੈਂਟ ਦਾ ਬਜਟ ਤਾਂ ਫਿਰ ਵੀ ਬਹੁਤ ਓਵਰ ਹੋ ਜਾਊਗਾ ਹਨਾ। ਇਸ ਕਰਕੇ ਕਮੈਂਟੇਟਰਾਂ ਨੂੰ ਵੀ ਬੇਨਤੀ ਹੈ ਇੱਕ ਹਨਾ, ਨੌ ਦਸ ਤਾਂ ਆਮ ਹੀ ਹੁੰਦੇ ਆ ਬਈ, ਨੌ ਦਸ ਅੱਠ ਦਸ ਰੋਜ਼ ਦੇਖਦੇ ਆ ਹਨਾ, ਪੇਜਾਂ ਵਾਲੇ ਪਾਉਂਦੇ ਆ ਹਨਾ, ਤੇ ਏਜੰਟ ਨੇ kabaddi ਦੇ ਬਹੁਤੇ ਉਹ ਪਾਉਂਦੇ ਆ ਹਨਾ, ਅੱਜ ਅਸੀਂ ਫਲਾਣੀ ਟੀਮ ਬਣਾਈ, ਉਹ ਫਸਟ ਆਈ, ਉਹ ਸੈਕਿੰਡ ਆਈ, ਅੱਜ ਉੱਥੇ ਸਾਡੇ ਸੋਹਣੇ ਬੋਲ ਬੋਲੇ ਗਏ, ਫਲਾਣੇ ਭਰਾਵਾਂ ਨੇ ਬੋਲੇ, ਫਲਾਣੇ ਭਰਾਵਾਂ ਨੇ ਬੋਲੇ। ਮੇਰੀ ਇਸ ਗੱਲ ਦਾ ਬਈ ਹਰਖ ਨਾ ਮੰਨਿਓ ਹਨਾ ਕੋਈ ਵੀ, ਇਹ ਅਸਲੀ ਹੈ ਨਾ, ਸੱਚ ਆ ਹਨਾ। ਤੇ kabaddi ਨੂੰ ਘਟਾਉਣ ਤੇ ਤਾਂ ਬਹੁਤ ਦਾ ਜ਼ੋਰ ਲੱਗਿਆ ਹੈ ਵੀ ਟੀਮਾਂ ਬਾਈ ਸੋਲਾਂ ਤੋਂ ਅੱਠ ਕਰ ਦੋ, ਚਾਰ ਕਰ ਲਓ, ਪੈਸੇ ਘੱਟ ਦੇਣੇ ਪੈਣਗੇ ਹਨਾ। ਪਰ ਕਮੈਂਟਰੀ ਵਾਲੇ ਅੱਠ ਦੀ ਥਾਂ ਤੇ ਵੀਹ ਕਰ ਲਓ, ਛੇ ਕਰ ਲਓ, ਦਸ ਕਰ ਲਓ। ਜੇ kabaddi ਬਈ ਬਾਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਹੀ ਹੋਊਗੀ, ਛੇ ਘੰਟੇ ਹੋਊਗੀ, ਫਿਰ ਕਮੈਂਟਰੀ ਵਾਲੇ ਵੀ ਦੋ ਤਿੰਨ ਹੀ ਆਰਾਮ ਨਾਲ ਸਾਰ ਦੇਣਗੇ ਹਨਾ। Kabaddi ਦੇ ਟੂਰਨਾਮੈਂਟ ਦਾ ਬਜਟ ਆਪਾਂ ਇਕੱਲੇ kabaddi ਪਲੇਅਰਾਂ ਨੂੰ ਥੋੜ੍ਹਾ ਕਰਕੇ ਨਹੀਂ ਕਰ ਸਕਦੇ ਬਈ, ਹੋਰ ਖਰਚੇ ਵੀ ਬਹੁਤ ਨੇ। ਟੂਰਨਾਮੈਂਟ ਥੋੜ੍ਹੇ ਮੰਨ ਲਓ ਜੇ ਪਲੇਅਰ ਥੋੜ੍ਹੇ ਕਰੇ ਤਾਂ ਕਮੈਂਟਰੀ ਵਾਲੇ ਵੀ ਥੋੜ੍ਹੇ ਕਰ ਸਕਦੇ ਆ ਬਈ। ਇਕੱਠ ਤਾਂ ਬਈ ਹੁਣੋਂ ਹਟ ਗਿਆ ਟੂਰਨਾਮੈਂਟਾਂ 'ਤੇ, ਫਿਰ ਜਾਲ ਦੀ ਵੀ ਕੀ ਲੋੜ ਆ ਹਨਾ। ਜਾਲ ਆਪਾਂ ਤਾਂ ਹੀ ਲਾਉਂਦੇ ਤੇ ਵੀ ਇਕੱਠ ਬਹੁਤ ਹੋ ਜਾਂਦਾ ਸੀ, ਫਿਰ ਜਾਲ ਲਾਉਣ ਦੀ ਵੀ ਕੋਈ ਲੋੜ ਨਹੀਂ ਬਾਈ। ਦਸ ਪੰਦਰਾਂ ਹਜ਼ਾਰ ਰੁਪਈਆ ਓਵਰ ਬਜਟ ਉਹ ਹੁੰਦਾ, ਉਹਦੇ ਵਿੱਚੋਂ ਵੀ ਹੋ ਸਕਦਾ ਹਨਾ। ਆਫ ਸੀਟਿੰਗ ਕਰਦੇ ਨੇ ਜਿਹੜੇ ਬੰਦੇ, ਰੈਫਰੀ ਕਰਦੇ ਨੇ, ਉਹ ਵੀ ਬਾਈ ਟੂਰਨਾਮੈਂਟ ਵਾਲਿਆਂ ਨੂੰ ਬਹੁਤ ਵੱਡੀ ਬੇਨਤੀ ਹੈ ਇੱਕ ਆਪਾਂ ਵੀ ਰੈਫਰੀ ਤੁਸੀਂ ਆਪਦੇ ਏਰੀਏ ਦੇ ਹੀ ਸੱਦਿਆ ਕਰੋ ਬਾਈ, ਤੁਹਾਡੇ ਏਰੀਏ ਦੇ ਓਲਡ Kabaddi Player ਨੇ, ਹਨਾ, ਜਿਹੜੇ ਵਿਚਾਰੇ ਆਪਦੀ ਜ਼ਿੰਦਗੀ 'ਚ ਬਹੁਤੇ ਕਾਮਯਾਬ ਨਹੀਂ ਹੋ ਸਕੇ, ਹਨਾ, ਅੱਜ ਕਿਤੇ ਨਾ ਕਿਤੇ ਉਹਨਾਂ ਨੂੰ ਲੋੜ ਹੈ ਵੀ ਤੁਹਾਡੀ ਟੂਰਨਾਮੈਂਟ ਕਲੱਬਾਂ ਦੀ, ਹਨਾ। ਆਲੇ ਦੁਆਲੇ ਦੇ ਪੁਰਾਣੇ ਪਲੇਅਰ ਜਿਹੜੇ ਰੈਫਰੀ ਕਰ ਰਹੇ ਨੇ ਤੇ ਲੋੜਵੰਦ ਨੇ, ਉਹਨਾਂ ਰੈਫਰੀਆਂ ਨੂੰ ਹੀ ਟੂਰਨਾਮੈਂਟ ਤੇ ਸੱਦਿਆ ਜਾਵੇ ਬਾਈ। ਉਹਨਾਂ ਰੈਫਰੀਆਂ ਨੂੰ ਟੂਰਨਾਮੈਂਟ ਤੋਂ ਪਰਹੇਜ਼ ਕਰੋ ਜਿਨ੍ਹਾਂ ਦੇ ਘਰੇ ਸਭ ਕੁਝ ਹੈਗਾ। ਬਹੁਤ ਨੇ ਬਾਈ, ਤੀਹ ਪਰਸੈਂਟ ਇਹੋ ਜਿਹੇ ਰੈਫਰੀ ਨੇ, ਰੱਜੇ ਪੁੱਜੇ ਨੇ ਘਰੋਂ, ਪਰ ਉਹ ਵਿਚਾਰੇ ਕਿਸੇ ਲੋੜਵੰਦ ਜਿਹੜੇ ਰੈਫਰੀ ਕਰਕੇ ਆਪਦਾ ਆਪਦਾ ਢਿੱਡ ਤੋਰਦੇ ਜਾਂ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਆ, ਉਹ ਉਹਨਾਂ ਦਾ ਹੱਕ ਵੀ ਆਪ ਖੋਹ ਰਹੇ ਨੇ। ਠੀਕ ਹੈ, ਬਸ ਇਹੀ ਦੋ ਬੇਨਤੀਆਂ ਸੀਆਂ ਅੱਜ ਤਾਂ ਆਪਣੇ ਲਈ। ਪਰ ਜੇ ਗੱਲ ਸੱਚੀ ਹੈ, ਮੈਂ ਤੁਹਾਡੇ ਨਾਲ ਪੇਜ ਦਾ ਸਕਰੀਨਸ਼ਾਟ ਵੀ ਕਰ ਦੂੰ ਤਾਂ ਹੈਰਾਨੀ ਦੀ ਗੱਲ ਹੈ ਯਾਰ, ਮੈਨੂੰ ਲੱਗਦਾ ਵੀ ਇਤਿਹਾਸ ਹੀ ਹੋ ਗਿਆ ਹੋਣਾ। ਪਹਿਲਾ ਇਤਿਹਾਸ ਤਾਂ ਚਲੋ ਇਹ ਵੀ ਬਣ ਗਿਆ ਵੀ ਸਾਢੇ ਦਸ ਵਜੇ ਮੈਚ ਸਟਾਰਟ ਹੋ ਕੇ ਛੇ ਵਜੇ ਨੂੰ ਟੂਰਨਾਮੈਂਟ ਖਤਮ ਹੋ ਗਿਆ। ਦੂਜਾ ਇਤਿਹਾਸ ਇਹ ਵੀ ਬਣ ਗਿਆ ਪੱਚੀ ਕਮੈਂਟੇਟਰ ਇੱਕ ਟੂਰਨਾਮੈਂਟ ਤੇ ਆਏ, ਸੋਹਣੇ ਬੋਲ ਬੋਲਣ ਆਏ, ਹਨਾ। ਸੌਰੀ ਬਾਈ ਜੇ ਕਿਸੇ ਨੂੰ ਗੁੱਸਾ ਲੱਗਿਆ ਹੋਊ, ਪਰ ਗੱਲ ਇਹ ਵੀ ਹੈ ਨਾ, ਇੱਕ ਸੱਚ ਇਹ ਵੀ ਆ, ਤੁਸੀਂ ਰੋਜ਼ ਮਾਈਕਾਂ ਦੇ ਵਿੱਚੋਂ ਪਲੇਅਰਾਂ ਨੂੰ ਭੰਡਦੇ ਹੋ ਜਾਂ ਪਲੇਅਰਾਂ ਨੂੰ ਗਲਤ ਬੋਲਦੇ ਹੋ, ਤੁਹਾਡੇ ਵਿੱਚ ਵੀ ਬਹੁਤ ਨੇ ਵੀਰੇ ਕਮੀਆਂ, ਹਨਾ, ਕਮੈਂਟੇਟਰਾਂ ਦੇ ਵਿੱਚ, ਰੈਫਰੀਆਂ ਦੇ ਵਿੱਚ, ਹਨਾ। ਤੁਸੀਂ ਬਹੁਤ ਤੁਹਾਡੇ ਦੇ ਵਿੱਚੋਂ ਟੂਰਨਾਮੈਂਟ ਵਾਲਿਆਂ ਨੂੰ, ਲੋਕਾਂ ਨੂੰ ਫੋਨ ਕਰ ਕਰਕੇ ਬਹੁਤ ਤੰਗ ਕਰਦੇ ਹੋ, ਹਨਾ, ਕਿ ਬਾਈ ਸਾਨੂੰ ਸੱਦੋ, ਸਾਨੂੰ ਸੱਦੋ ਏਰੀਏ ਤੇ, ਹਨਾ, ਉੱਥੇ ਫਾਲਤੂ ਵੀ ਆ ਜਾਂਦੇ ਹੋ, ਹਨਾ। ਤੇ ਇਸ ਗੱਲ ਦਾ ਚਾਹੇ ਕੋਈ ਰਿਪਲਾਈ ਕਰ ਦਿਓ, ਪਰ ਮੈਂ ਮੁੜ ਕੇ ਜਵਾਬ ਨਹੀਂ ਦੇਣਾ। ਜਿਹੜਾ ਸੱਚ ਆ ਉਹ ਸੱਚ ਆ, ਠੀਕ ਆ। ਇਸ ਕਰਕੇ kabaddi ਵਿੱਚ ਜਿਹੜਾ ਅਨੁਸ਼ਾਸਨ ਨਹੀਂ ਹੈਗਾ, ਉਹਦੇ ਲਈ ਸਾਰੇ ਜ਼ਿੰਮੇਵਾਰ ਨੇ, ਇਕੱਲੇ Kabaddi Player ਨਹੀਂ, ਸਾਰੇ ਵਿੱਚ ਹੀ ਹੋ ਬਾਈ, ਤੁਸੀਂ ਸ਼ਾਮਲ ਹੋ। ਇਕੱਲੇ ਪਲੇਅਰਾਂ ਨੂੰ ਦੋਸ਼ ਨਾ ਦਿਆ ਕਰੋ। ਚਲੋ ਪਲੇਅਰਾਂ ਦੀ ਗਲਤੀ ਓਵਰ ਹੋ ਸਕਦੀ ਹੈ, ਪਰ ਜੇ ਆਖੀਏ ਤਾਂ ਟੂਰਨਾਮੈਂਟ ਵੀ ਪਲੇਅਰਾਂ ਕਰਕੇ ਹੀ ਆ, ਸਾਰਾ ਤਾਮਾ ਜਾਮਾ ਜਿੰਨਾ ਵੀ ਕੁਛ ਉਹ ਹੈਗਾ ਹੈਗਾ ਸਾਰਾ ਪਲੇਅਰਾਂ ਕਰਕੇ ਹੀ ਆ, ਠੀਕ ਆ। ਗਲਤੀ ਮਲਤੀ ਮਾਫ। ਇੱਕ ਵਾਰੀ ਫੇਰ ਫੇਰ ਇੱਕ ਵਾਰੀ ਹਾਸੀ ਆਉਂਦੀ, ਪੱਚੀ ਕਮੈਂਟੇਟਰ ਇੱਕ ਟੂਰਨਾਮੈਂਟ ਤੇ, ਬੱਲੇ ਬੱਲੇ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।